ਰਾਸ਼ਟਰੀ ਭਲਾਈ ਬਹਾਵਲਪੁਰ ਮਹਾਸੰਘ ਦੇ ਪ੍ਰਧਾਨ ਕ੍ਰਿਸ਼ਨ ਕੁਕਰੇਜਾ ਅਤੇ ਸੰਜੇ ਸਿੰਧੀ ਦੀ ਅਗਵਾਈ ਦੇ ਹੇਠ ਸੱਤਰ ਸ਼ਰਧਾਲੂਆਂ ਦੇ ਇੱਕ ਸਮੂਹ rajpura ਤੋਂ ਬਾਬਾ ਖਾਟੂ ਸ਼ਾਮ ਦੇ ਦਰਸ਼ਨਾਂ ਲਈ ਰਵਾਨਾ ਹੋਏ। ਉੱਥੇ ਪਹੁੰਚਣ ਤੇ ਸੰਗਤਾਂ ਦੇ ਰਹਿਣ, ਖਾਣ ਅਤੇ ਹੋਰ ਸਹੂਲਤਾਂ ਦਾ ਪ੍ਰਬੰਧ ਕੀਤਾ ਗਿਆ ਸੀ। ਪਹੁੰਚਣ ਤੇ ਪ੍ਰਧਾਨ ਕ੍ਰਿਸ਼ਨ ਕੁਕਰੇਜਾ ਅਤੇ ਸੰਗਤ ਨੇ ਇੱਕ ਵਿਸ਼ੇਸ਼ ਗੱਲਬਾਤ ਕੀਤੀ। ਸਾਡੀ ਟੀਮ ਨੇ ਬਾਬਾ ਖਾਟੂ ਸ਼ਾਮ ਦੇ ਦਰਸ਼ਨ ਵੀ ਕੀਤੇ ਅਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਜਤਿੰਦਰ ਲੱਕੀ ਦੀ ਖਾਸ ਰਿਪੋਰਟ।
ਇਸ ਟਾਈਮ ਅਸੀਂ ਖੜੇ ਹਾਂ ਪਾਵਨ ਧਰਤੀ ਜੋ ਹੈ ਖਾਟੂ ਸ਼ਾਮ ਮਹਾਰਾਜ ਜੀ ਦੀ ਜੋ ਪਾਵਨ ਧਰਤੀ ਹੈ, ਉੱਥੇ ਇਸ ਟਾਈਮ ਅਸੀਂ ਖੜੇ ਹਾਂ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੋ ਸੰਗਤ ਹੈ ਇੱਥੇ ਖੜੀ ਹੈ ਤੇ ਦਰਸ਼ਨਾਂ ਦੇ ਲਈ rajpura ਤੋਂ ਵਿਸ਼ੇਸ਼ ਤੌਰ ਤੇ ਅ, ਜੋ ਅ, ਰਾਸ਼ਟਰੀ ਬਹਾਵਲਪੁਰ ਵੈਲਫੇਅਰ ਮਹਾਸੰਘ ਦੇ ਜੋ ਪ੍ਰਧਾਨ ਹੈ ਕ੍ਰਿਸ਼ਨ ਕੁਕਰੇਜਾ ਤੇ ਨਾਲ ਨਾਲ ਜੋ ਸਿੰਧੀ ਜੀ ਹੈ, ਸੰਜੇ ਸਿੰਧੀ ਜੀ, ਉਹਨਾਂ ਦੀ ਅਗਵਾਈ ਵਿੱਚ ਇੱਥੇ ਜੋ ਹੈ ਸਾਰਿਆਂ ਨੂੰ ਦਰਸ਼ਨ ਕਰਾਉਣ ਲੈ ਕੇ ਆਏ ਹੈ। ਤੇ ਇਹਨਾਂ ਦਾ ਜੋ ਇੱਥੇ ਦਾ ਨਾਲ ਜੁੜਨ ਦਾ ਕਾਫੀ ਸਮੇਂ ਤੋਂ ਇੱਥੇ ਖਾਟੂ ਸ਼ਾਮ ਦੀ ਧਰਤੀ ਦੇ ਨਾਲ ਜੁੜੇ ਹੋਏ ਹੈ ਤੇ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰ ਖਾਟੂ ਸ਼ਾਮ ਜੀ ਦਾ ਕੀ ਇਤਿਹਾਸ ਹੈ ਔਰ ਜੋ ਇਹ ਸਾਰੇ ਅ, ਸੰਗਤ ਜੋ ਲੈ ਕੇ ਆਏ ਹੈ ਉਹਨਾਂ ਬਾਰੇ ਉਹਨਾਂ ਦਾ ਕੀ ਕਹਿਣਾ ਹੈ। ਅ, ਕੁਕਰੇਜਾ ਜੀ, ਸਭ ਤੋਂ ਪਹਿਲਾਂ ਤੁਹਾਡਾ ਲਾਈਵ ਇੰਡੀਆ ਤੇ ਬਹੁਤ-ਬਹੁਤ ਸਵਾਗਤ ਹੈ ਜੀ।
ਲੱਕੀ ਜੀ, ਤੁਹਾਡਾ ਵੀ ਸਵਾਗਤ ਹੈ। ਮਨਜੀਤ ਜੀ, ਤੁਹਾਡਾ ਵੀ ਸਵਾਗਤ ਹੈ।
ਤੇ ਅੱਜ ਜੋ ਤੁਸੀਂ ਪੂਰੇ ਤਕਰੀਬਨ ਇੱਕ ਬੱਸ ਸੱਤਰ ਅੱਸੀ ਅ, ਸੰਗਤ ਲੈ ਕੇ ਆਏ ਹੋ, ਕੀ ਕਹਿਣਾ ਹੈ ਇਸ ਬਾਰੇ ਤੇ ਕੀ ਮੰਦਿਰ ਦਾ ਕੀ ਇਤਿਹਾਸ ਹੈ, ਉਸ ਬਾਰੇ ਜਾਣਕਾਰੀ ਦਿਓ।
ਲੱਕੀ ਜੀ, ਕਾਫੀ ਟਾਈਮ ਤੋਂ ਮੇਰੇ ਦਿਲ ਦੇ ਵਿੱਚ ਇੱਛਾ ਸੀਗੀ ਕਿ ਮੈਂ ਇੱਕ ਫ੍ਰੀ ਬੱਸ ਬਾਬਾ ਖਾਟੂ ਸ਼ਾਮ ਦੇ ਸਾਲਾਸਰ ਦੇ ਦਰਸ਼ਨਾਂ ਵਾਸਤੇ ਲੈ ਕੇ ਆਵਾਂ ਤੇ ਉਹ ਮੁਰਾਦ ਬਾਬਾ ਨੇ ਬੜੀ ਜਲਦੀ ਸਾਡੀ ਪੂਰੀ ਕੀਤੀ ਤੇ ਅਸੀਂ ਪਰਸੋਂ ਇੱਕ ਰਾਜਪੁਰੇ ਤੋਂ ਫ੍ਰੀ ਬੱਸ, ਮੇਰੇ ਮਾਤਾਵਾਂ, ਮੇਰੀਆਂ ਭੈਣਾਂ, ਮੇਰੀਆਂ ਬੱਚੀਆਂ ਮੇਰੇ ਨਾਲ ਖੜ੍ਹੇ ਆ, ਇਹਨਾਂ ਨੂੰ ਨਾਲ ਲੈ ਕੇ ਆਇਆ ਤੇ ਇੰਨਾ ਆਨੰਦ ਆਇਆ ਬਾਬਾ ਦੇ ਦਰਸ਼ਨਾਂ ਦਾ। ਇਹਨਾਂ ਸਾਰਿਆਂ ਨੇ ਬਾਬਾ ਦੇ ਖੁੱਲ੍ਹੇ ਦਰਸ਼ਨ ਕੀਤੇ ਤੇ ਬੜਾ ਵਧੀਆ ਤਰੀਕੇ ਨਾਲ ਸਕੀਰਤਨ ਵੀ ਸੁਣਿਆ ਰਾਤ ਨੂੰ ਤੇ ਇਹਨਾਂ ਦੀ ਵੀ ਇੱਛਾ ਔਰ ਤਮੰਨਾ ਪੂਰੀ ਹੋਈ, ਮੇਰੀ ਵੀ ਇੱਛਾ ਤੇ ਮੇਰੀ ਵੀ ਤਮੰਨਾ ਪੂਰੀ ਹੋਈ। ਮੈਂ ਬਾਬਾ ਸ਼ਾਮ ਦਾ ਰਿਣੀ ਹਾਂ। ਮੈਂ ਬਾਬਾ ਸ਼ਾਮ ਦੇ ਅੱਗੇ ਇਹੀ ਅਰਦਾਸ ਕਰਾਂਗਾ ਤੁਹਾਡੇ ਰਾਹੀਂ ਕਿ ਮੈਨੂੰ ਪਰਮਾਤਮਾ ਮੇਰਾ ਬਾਬਾ ਸ਼ਾਮ ਮੈਨੂੰ ਇਸ ਤਰ੍ਹਾਂ ਤਾਕਤ ਬਖਸ਼ੇ, ਮੈਂ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਸੌ ਇੱਕ ਬੱਸ ਜੇ ਮੇਰੀ ਤਮੰਨਾ ਜਿਹੜੀ ਹੋਈ ਹੈ ਵੀ ਉਹ ਮੈਂ ਲੈ ਕੇ ਆਵਾਂ। ਜੇ ਮਾਲਿਕ ਨੇ, ਬਾਬਾ ਸ਼ਾਮ ਨੇ ਮੈਨੂੰ ਤਾਕਤ ਬਖਸ਼ ਦਿੱਤੀ ਤਾਂ ਮੈਂ ਅੱਜ ਇੱਥੇ ਖਾਟੂ ਨਗਰੀ ਦੇ ਧਰਤੀ ਦੇ, ਪਾਵਨ ਧਰਤੀ ਤੇ ਇਹ ਵਚਨ ਕਰ ਰਿਹਾ, ਮੈਂ ਇੱਕ ਸੌ ਇੱਕ ਬੱਸਾਂ ਲੈ ਕੇ ਆਵਾਂਗਾ। ਕੋਈ ਵੀ ਸ਼ਰਧਾਲੂ, ਕੋਈ ਵੀ ਸ਼ਾਮ ਪ੍ਰੇਮੀ ਵੰਚਿਤ ਨਹੀਂ ਰਹੇਗਾ, ਸਾਰੇ ਖੁੱਲ੍ਹੇ ਬਾਬਾ ਦੇ ਦਰਸ਼ਨ ਕਰਨਗੇ।
ਅ, ਕੁਕਰੇਜਾ ਜੀ, ਤੁਸੀਂ ਕਾਫੀ ਸਮੇਂ ਤੋਂ ਖਾਟੂ ਸ਼ਾਮ ਧਰਤੀ ਦੇ ਨਾਲ ਜੁੜੇ ਹੋਏ ਹੋ ਤੇ ਕੀ ਮੰਦਿਰ ਦਾ ਕੀ ਇਤਿਹਾਸ ਹੈ, ਇਸ ਬਾਰੇ ਥੋੜੀ ਸੰਖੇਪ ਵਿੱਚ ਜਾਣ- ਜਾਣਕਾਰੀ ਦੇ ਦਿਓ।
ਦੇਖੋ, ਸਾਰਿਆਂ ਨੇ ਮਹਾਂਭਾਰਤ ਮੇਰਾ ਖਿਆਲ ਦੇਖੀ ਹੈ। ਹਿੰਦੂ ਸਨਾਤਨ ਧਰਮ ਦੇ ਵਿੱਚ ਮਹਾਂਭਾਰਤ ਬਹੁਤ ਵੱਡਾ ਗ੍ਰੰਥ ਹੈ ਔਰ ਸਾਰਿਆਂ ਨੇ ਆਪਾਂ ਸਾਰਿਆਂ ਨੇ ਮਹਾਂਭਾਰਤ ਦੇਖੀ ਆ। ਮੈਂ ਅਗਰ ਜੇ ਬੜੀ ਲੰਬੀ ਗੱਲ ਕਰਾਂਗਾ ਤਾਂ ਬਾਬਾ ਦਾ ਇਤਿਹਾਸ ਬੜਾ ਲੰਬਾ ਚੌੜਾ ਹੈ, ਦੱਸਣ ਦੇ ਦੋ ਦਿਨ ਲੱਗ ਜਾਣੇ ਮੈਨੂੰ। ਲੇਕਿਨ ਅਗਰ ਜੇ ਮੈਂ ਸੰਖੇਪ ਦੇ ਵਿੱਚ ਤੇ ਸ਼ਾਰਟ ਦੇ ਵਿੱਚ ਗੱਲ ਕਰਾਂ ਤਾਂ ਮਹਾਂਭਾਰਤ ਤੋਂ ਮੈਂ ਅਠਾਰਾਂ ਦਿਨ ਦੀ ਗੱਲ ਸ਼ੁਰੂ ਕਰਾਂਗਾ। ਮਹਾਂਭਾਰਤ ਦੇ ਵਿੱਚ ਜਿਹੜਾ ਕੌਰਵ ਦੇ ਪਾਂਡਵਾਂ ਦਾ ਯੁੱਧ ਹੋਇਆ ਸੀਗਾ, ਉਸ ਕੌਰਵ ਦੇ ਪਾਂਡਵ ਦੇ ਯੁੱਧ ਦੇ ਵਿੱਚ ਪੰਜ ਪਾਂਡਵ ਇੱਕ ਸਾਈਡ ਸੀਗੇ, ਕੌਰਵ, ਦੁਰਯੋਧਨ ਤੇ ਕੌਰਵ ਸੈਨਾ ਇੱਕ ਸਾਈਡ ਸੀਗੀ। ਔਰ ਇਹਨਾਂ ਕੌਰਵ ਦੇ ਪਾਂਡਵ ਦੇ ਵਿੱਚ ਧਰਮ ਯੁੱਧ ਜਿਹੜਾ ਸੀਗਾ ਉਹ ਆਪਸੀ ਪਰਿਵਾਰਿਕ ਯੁੱਧ ਸੀਗਾ। ਔਰ ਧਰਮ ਦੀ ਇਸ ਲੜਾਈ ਦੇ ਵਿੱਚ, ਨਿਆਂ ਦੀ ਇਸ ਲੜਾਈ ਦੇ ਵਿੱਚ ਸਭ ਤੋਂ ਵੱਡਾ ਅਗਰ ਜੇ ਕਿਰਦਾਰ ਸੀਗਾ ਤਾਂ ਉਹ ਮੇਰੇ ਠਾਕੁਰ ਜੀ ਦਾ, ਮੇਰੇ ਭਗਵਾਨ ਸ਼੍ਰੀ ਕ੍ਰਿਸ਼ਨ ਦਾ ਸੀਗਾ। ਔਰ ਉਹ ਸ਼੍ਰੀ ਕ੍ਰਿਸ਼ਨ ਪੰਜ ਪਾਂਡਵਾਂ ਦੀ ਤਰਫ ਖੜੇ ਸੀਗੇ। ਤੇ ਉਹ ਮਹਾਂਭਾਰਤ ਦਾ ਜਿਹੜਾ ਸੰਖੇਪ ਹੈ, ਮਹਾਂਭਾਰਤ ਦੇ ਵਿੱਚ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਕੌਰਵਾਂ ਤੋਂ ਦੁਰਯੋਧਨ ਨੂੰ ਬਾਰ-ਬਾਰ ਇਹ ਗੱਲ ਸਮਝਾਈ ਬਈ ਤੂੰ ਇਨਸਾਫ ਕਰ ਪਾਂਡਵਾਂ ਦੇ ਨਾਲ, ਇਹ ਤੇਰੇ ਭਰਾ ਹੈ, ਚਚੇਰੇ ਭਰਾ ਹੈ। ਲੇਕਿਨ ਕੌਰਵ ਬਹੁਤ ਹੰਕਾਰੀ ਸੀਗਾ, ਦੁਰਯੋਧਨ ਬਹੁਤ ਹੰਕਾਰੀ ਸੀਗਾ, ਉਹਨੇ ਕੋਈ ਵੀ ਗੱਲ ਨਹੀਂ ਮੰਨੀ ਭਗਵਾਨ ਸ਼੍ਰੀ ਕ੍ਰਿਸ਼ਨ ਦੀ ਤੇ ਉਲਟਾ ਭਗਵਾਨ ਸ਼੍ਰੀ ਕ੍ਰਿਸ਼ਨ ਨੂੰ ਵੀ ਉਹਨੇ ਬੰਦੀ ਬਣਾਉਣ ਦੀ ਕੋਸ਼ਿਸ਼ ਕੀਤੀ। ਤਾਂ ਉੱਥੇ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਵਿਰਾਟ ਰੂਪ ਦਿਖਾਇਆ ਤੇ ਉਸੀ ਪੰਜ ਪਾਂਡਵਾਂ ਦੇ ਵਿੱਚੋਂ ਇੱਕ ਭੀਮ ਜਿਹੜਾ ਸੀਗਾ, ਉਹਦਾ ਪੌਤਰ ਬਰਬਰਿਕ, ਜਿਹਨੂੰ ਅੱਜ ਆਪਾਂ ਖਾਟੂ ਸ਼ਾਮ ਕਹਿੰਦੇ ਹਾਂ, ਉਹ ਬਰਬਰਿਕ ਭਗਵਾਨ ਸ਼੍ਰੀ ਭੀਮ ਦਾ ਪੌਤਰ ਸੀਗਾ ਤੇ ਉਹ ਬਹੁਤ ਹੀ ਜੱਪੀ ਤੱਪੀ ਸੀਗਾ, ਰਾਖਸ਼ ਕੁਲ ਦੇ ਵਿੱਚੋਂ ਬਰਬਰਿਕ ਸੀਗਾ। ਤੇ ਹੜੰਪਾ ਹੜੰਬਾ ਉਹਦੀ ਮਾਂ ਸੀਗੀ, ਸੌਰੀ ਦਾਦੀ ਸੀਗੀ। ਤੇ ਉਹ ਨਿਕਲ ਗਿਆ ਜੰਗਲ ਦੇ ਵਿੱਚ ਜਦੋਂ ਚਾਰ ਪੰਜ ਸਾਲ ਦਾ ਸੀਗਾ ਤੇ ਉਹਨੇ ਬੜੀ ਤਪੱਸਿਆ ਕੀਤੀ। ਬੜੀ ਤਪੱਸਿਆ ਕਰਕੇ ਉਹਨੇ ਭਗਵਾਨ ਸ਼ੰਕਰ ਕੋਲ ਤੇ ਦੁਰਗਾ ਕੋਲ ਵਰਦਾਨ ਪਾਇਆ, ਤਿੰਨ ਬਾਣ ਉਹਨੂੰ ਮਿਲੇ। ਤੇ ਉਹ ਜਿਹੜੇ ਤਿੰਨ ਬਾਣ ਸੀਗੇ ਇੰਨੇ ਅਚੂਕ ਸੀਗੇ ਕਿ ਉਹ ਤਿੰਨ ਬਾਣ ਦੇ ਨਾਲ ਸ੍ਰਿਸ਼ਟੀ ਸਾਰੀ ਖਤਮ ਹੋ ਸਕਦੀ ਸੀ ਅਗਰ ਜੋ ਚਲਾ ਦਿੰਦਾ। ਤੇ ਇਧਰੋਂ ਯੁੱਧ ਦਾ ਐਲਾਨ ਹੋ ਗਿਆ ਤੇ ਬਰਬਰਿਕ ਦੀ ਬਾਬਾ ਖਾਟੂ ਸ਼ਾਮ ਦੀ ਇੱਛਾ ਪ੍ਰਗਟ ਹੋਈ। ਚੌਦਾਂ ਸਾਲ ਦਾ ਸੀਗੇ ਬਰਬਰਿਕ, ਵੀ ਉਹਨੇ ਮਾਂ ਨੂੰ ਕਿਹਾ ਕਿ ਮਾਤਾ, ਮਹਾਂਭਾਰਤ ਦਾ ਯੁੱਧ ਸ਼ੁਰੂ ਹੋ ਗਿਆ ਕੁਰੂਕਸ਼ੇਤਰ ਦੇ ਵਿੱਚ, ਮੇਰੀ ਤਮੰਨਾ ਮੈਂ ਵੀ ਯੁੱਧ ਦੇ ਵਿੱਚ ਹਿੱਸਾ ਲਵਾਂਗਾ। ਤੇ ਮਾਂ ਨੇ ਤੇ ਦਾਦੀ ਨੇ ਕਿਹਾ ਕਿ ਤੇਰੀ ਅਜੇ ਹੱਸਦੇ ਖੇਲਣ ਖੇਲਣ ਦੀ ਉਮਰ ਹੈ, ਵੀ ਤੂੰ ਉੱਥੇ ਕੀ ਕਰੇਗਾ, ਵੱਡੇ ਵਡੇਰਿਆਂ ਦੀ ਲੜਾਈ ਹੈ, ਵੀ ਤੂੰ ਉੱਥੇ ਛੋਟਾ ਜਿਹਾ ਬਾਲਕ ਚੌਦਾਂ ਸਾਲ ਦਾ ਉੱਥੇ ਜਾ ਕੇ ਕੀ ਕਰੇਗਾ? ਤਾਂ ਬਰਬਰਿਕ ਨੇ ਕਿਹਾ ਕਿ ਮਾਤਾ ਦਾਦੀ, ਵੀ ਮੇਰੀ ਜਿਹੜੀ ਇੱਛਾ ਹੈ, ਮੇਰੀ ਇਹ ਇੱਛਾ ਪੂਰੀ ਕਰ ਦਿਓ, ਤੁਸੀਂ ਮੈਨੂੰ ਆਸ਼ੀਰਵਾਦ ਦਿਓ ਤੇ ਮੈਨੂੰ ਜਾਣ ਦਿਓ। ਤਾਂ ਮਾਂ ਨੇ ਤੇ ਦਾਦੀ ਨੇ ਉਹਨੂੰ ਆਸ਼ੀਰਵਾਦ ਦਿੱਤਾ ਵੀ ਜੇ ਤੇਰੀ ਇੰਨੀ ਹੀ ਇੱਛਾ ਹੈ ਤਾਂ ਤੂੰ ਜਾ, ਲੇਕਿਨ ਮੇਰਾ ਇੱਕ ਮੈਨੂੰ ਵਚਨ ਦੇ ਕੇ ਜਾ ਵੀ ਜੇ ਤੂੰ ਜਾ ਰਿਹਾ ਯੁੱਧ ਮੈਦਾਨ ਦੇ ਵਿੱਚ ਤੇ ਉੱਥੇ ਰਸਤੇ ਦੇ ਵਿੱਚ ਅਗਰ ਜੇ ਤੈਨੂੰ ਕੋਈ ਵੀ ਮਿਲ ਗਿਆ ਤਾਂ ਤੂੰ ਉਹ ਤੇਰੇ ਕੋਲ ਜੋ ਵੀ ਮੰਗੇਗਾ ਤਾਂ ਉਹਨੂੰ ਤੂੰ ਦੇ ਦੀਂ, ਉਹਨੂੰ ਖਾਲੀ ਨਾ ਭੇਜੀ, ਤੇ ਬਸ ਮੇਰਾ ਇਹ ਆਸ਼ੀਰਵਾਦ ਹੈ। ਬਰਬਰੀਕ ਦਾਦੀ ਦੀ ਤੇ ਮਾਂ ਦੀ ਚਰਨ ਸਪਰਸ਼ ਕਰਕੇ ਯੁੱਧ ਨਿਕਲ ਗਿਆ। ਯੁੱਧ ਦੇ ਮੈਦਾਨ ਤੋਂ ਪਹਿਲੇ ਹੀ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਸੋਚਿਆ ਵੀ ਇਤਨਾ ਜ਼ਬਰਦਸਤ ਯੋਧਾ, ਇਤਨਾ ਜ਼ਬਰਦਸਤ ਚੌਦਾਂ ਸਾਲ ਦਾ ਬਾਲਕ ਤਾਕਤਵਰ, ਅਗਰ ਇਹ ਯੁੱਧ ਦੇ ਵਿੱਚ ਸ਼ਾਮਿਲ ਹੋ ਗਿਆ ਤਾਂ ਚੁਣ ਚੁਣ ਕੇ ਸਾਰਿਆਂ ਨੂੰ ਮਾਰ ਦੇਗਾ ਤੇ ਯੁੱਧ ਜਿਹੜਾ ਹੈ ਤਿੰਨ ਮਿੰਟ ਦੇ ਅੰਦਰ ਖਤਮ ਹੋ ਜਾਏਗਾ, ਤੇ ਜਿਹੜੀ ਮੇਰੀ ਪਲੈਨਿੰਗ ਹੈ, ਜਿਹੜੀ ਮੇਰੀ ਇੱਛਾ ਹੈ, ਜੋ ਮੈਂ ਧਰਮ ਦੀ ਪਤਾਕਾ ਆਪਣੇ ਪੂਰੇ ਸੰਸਾਰ ਦੇ ਵਿੱਚ ਆਉਣ ਵਾਲੇ ਕਲਯੁੱਗ ਦੇ ਵਿੱਚ ਫੈਲਾਉਣਾ ਚਾਹੁੰਦਾ, ਤੇ ਉਹ ਨਹੀਂ ਫੈਲੇਗੀ। ਭਗਵਾਨ ਸ਼੍ਰੀ ਕ੍ਰਿਸ਼ਨ ਘਬਰਾ ਗਏ, ਘਬਰਾ ਵੀ ਗਏ ਤੇ ਸਹਿਮ ਵੀ ਗਏ, ਤੇ ਉਹਨਾਂ ਨੇ ਸੋਚਿਆ ਵੀ ਬਾਲਕ ਦੀ ਪ੍ਰੀਖਿਆ ਵੀ ਲੈਣੀ ਚਾਹੀਦੀ ਹੈ ਤੇ ਬਾਲਕ ਨੂੰ ਰੋਕਣਾ ਵੀ ਚਾਹੀਦਾ। ਤੇ ਉਹ ਰਸਤੇ ਦੇ ਵਿੱਚ ਆ ਕੇ ਭਗਵਾਨ ਸ਼੍ਰੀ ਕ੍ਰਿਸ਼ਨ ਖੜੇ ਹੋ ਗਏ ਸਾਧੂ ਦੇ ਰੂਪ ਦੇ ਵਿੱਚ, ਤੇ ਉਹਨਾਂ ਨੇ ਰੋਕਿਆ ਉਹਦਾ ਰੱਥ। ਉਹਨੂੰ ਭਗਵਾਨ ਸ਼੍ਰੀ ਕ੍ਰਿਸ਼ਨ ਕਹਿੰਦੇ, ਬਾਲਕ ਤੂੰ ਕਿੱਥੇ ਜਾ ਰਿਹਾ? ਕਹਿੰਦਾ, ਮਹਾਰਾਜ ਮੈਂ ਯੁੱਧ ਦੇਖਣ ਜਾ ਰਿਹਾ ਤੇ ਮੇਰੀ ਬੜੀ ਤਮੰਨਾ ਹੈ, ਤੇ ਮੈਂ ਜਿਹੜਾ ਵੀ ਮੈਂ ਹਾਰੇ ਕਾ ਸਹਾਰਾ, ਮੈਨੂੰ ਮਾਂ ਨੇ ਕਿਹਾ ਵੀ ਜਿਹੜਾ ਪਕਸ਼ ਹਾਰੇਗਾ ਮੈਂ ਉਹਦਾ ਸਾਥ ਦੇ ਦਿਆਂਗਾ। ਜੇ ਕੌਰਵ ਹਾਰ ਰਹੇ ਹੋਣਗੇ ਤਾਂ ਮੈਂ ਕੌਰਵ ਵੱਲ ਚਲਾ ਜਾਵਾਂਗਾ, ਜੇ ਪਾਂਡਵ ਹਾਰ ਰਹੇ ਹੋਣਗੇ ਤਾਂ ਮੈਂ ਪਾਂਡਵ ਵੱਲ ਚਲਾ ਜਾਵਾਂਗਾ। ਤਾਂ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਕਿਹਾ, ਇਸ ਹਿਸਾਬ ਨਾਲ ਤਾਂ ਫਿਰ ਯੁੱਧ ਦਾ ਫੈਸਲਾ ਹੀ ਨਹੀਂ ਹੋਣਾ, ਇਹ ਤਾਂ ਯੁੱਧ ਬੜਾ ਲੰਬਾ ਚੱਲ ਜਾਏਗਾ। ਤੇ ਕਹਿੰਦਾ ਫਿਰ ਕਿਆ ਹੋ ਗਿਆ? ਫਿਰ ਮੇਰੇ ਕੋਲ ਤਿੰਨ ਬਾਣ ਹੈਗੇ, ਮੈਂ ਨਾ ਤਾਕਤਵਰ ਹਾਂ ਤੇ ਮੈਂ ਇਸ ਤਿੰਨ ਬਾਣ ਦੇ ਨਾਲ ਸਾਰੀ ਸ੍ਰਿਸ਼ਟੀ ਖਤਮ ਕਰ ਸਕਦਾ। ਭਗਵਾਨ ਸ਼੍ਰੀ ਕ੍ਰਿਸ਼ਨ ਨੇ ਕਿਹਾ, ਅੱਛਾ, ਤੇ ਫਿਰ ਅਗਰ ਮੈਂ ਬ੍ਰਾਹਮਣ ਹਾਂ, ਵੀ ਮੈਂ ਅਗਰ ਤੈਨੂੰ ਇੱਕ ਗੱਲ ਕਵਾਂ ਤਾਂ ਤੂੰ ਮੇਰੀ ਗੱਲ ਮੰਨੇਗਾ? ਬਰਬਰੀਕ ਨੇ ਕਿਹਾ, ਦੱਸੋ ਸਾਧੂ ਜੀ, ਸੰਤ ਜੀ, ਮਹਾਰਾਜ, ਬ੍ਰਾਹਮਣ ਜੀ। ਕਹਿੰਦਾ, ਇਸ ਤਰ੍ਹਾਂ ਵੀ ਤੂੰ ਨਾ ਮੈਨੂੰ ਨਾ ਤਿੰਨ ਬਲੀ ਜਿਹੜੀ ਹੈ ਮਹਾਂਭਾਰਤ ਨੂੰ, ਧਰਮ ਦੇ ਯੁੱਧ ਨੂੰ ਮੇਨਟੇਨ ਕਰਨ ਵਾਸਤੇ ਮੈਨੂੰ ਤਿੰਨ ਬਲੀਆਂ ਦੀ ਜ਼ਰੂਰਤ ਹੈ। ਅਰਜਨ ਦੀ ਬਲੀ ਚਾਹੀਦੀ ਹੈ। ਅਰਜਨ ਜਿਹੜਾ ਹੈ ਉਹ ਯੁੱਧ ਮੈਂ ਉਹਨੂੰ ਲੜਵਾ ਰਿਹਾ, ਉਹ ਦੇ ਨਹੀਂ ਸਕਦਾ। ਜਾਂ ਫਿਰ ਬਲੀ ਮੇਰੀ ਹੈ, ਮੈਂ ਖੁਦ ਯੁੱਧ ਲੜ ਰਿਹਾ ਤੇ ਮੈਂ ਲੜਵਾ ਰਿਹਾ, ਤੇ ਮੇਰੀ ਵੀ ਬਲੀ ਨਹੀਂ ਹੋ ਸਕਦੀ। ਤੇ ਮੈਨੂੰ ਇੱਕ ਐਸੀ ਬਲੀ ਦੀ ਜ਼ਰੂਰਤ ਹੈ ਜਿਹਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਧਰਮ ਦੀ ਸਥਾਪਨਾ ਹੋ ਸਕੇ ਕਲਯੁੱਗ ਦੇ ਵਿੱਚ, ਤੇ ਕਲਯੁੱਗ ਦੇ ਵਿੱਚ ਲੋਕ, ਜਨਤਾ, ਪ੍ਰਜਾ ਇਹ ਮਹਿਸੂਸ ਕਰੇ ਵੀ ਜਦ ਜਦ ਵੀ ਪਾਪ ਇਸ ਸ੍ਰਿਸ਼ਟੀ ਤੇ ਵਧਿਆ ਤਾਂ ਮੈਂ ਅਵਤਾਰਿਤ ਹੋਵਾਂ ਹੋਇਆ ਤੇ ਮੈਂ ਧਰਮ ਦੀ ਸਥਾਪਨਾ ਕਰੀ ਆ, ਵੀ ਤੂੰ ਕਿਆ ਮੈਨੂੰ ਆਪਣੀ ਬਲੀ ਦੇ ਸਕਦਾ? ਤਾਂ ਬਰਬਰੀਕ ਦੀ ਅੱਖਾਂ ਚੌਂਕ ਗਈਆਂ। ਉਹਨੇ ਕਿਹਾ, ਮਹਾਰਾਜ ਜਿਹੜਾ ਬੰਦਾ ਮੇਰੇ ਕੋਲ ਬਲੀ ਮੰਗ ਰਿਹਾ ਉਹ ਸਧਾਰਨ ਆਦਮੀ ਨਹੀਂ ਹੋ ਸਕਦਾ। ਤੁਸੀਂ ਕੋਈ ਨਾ ਕੋਈ ਤਰਲੋਕੀ ਨਾਥ ਹੋ, ਤੁਸੀਂ ਕੋਈ ਨਾ ਕੋਈ ਬਹੁਤ ਵੱਡੇ ਬ੍ਰਹਮ ਬ੍ਰਹਮ ਹੋ, ਤੁਸੀਂ ਆਪਣੇ ਅਸਲੀ ਰੂਪ ਦੇ ਵਿੱਚ ਆਓ, ਮੈਨੂੰ ਦਰਸ਼ਨ ਦਿਓ ਤੇ ਫਿਰ ਮੈਂ ਸੋਚਾਂਗਾ। ਭਗਵਾਨ ਸ਼੍ਰੀ ਕ੍ਰਿਸ਼ਨ ਅਸਲੀ ਰੂਪ ਦੇ ਵਿੱਚ ਆਏ। ਅਸਲੀ ਰੂਪ ਦੇ ਵਿੱਚ ਕਿਹਾ ਬਈ ਉਹ ਜਿਹੜੇ ਬਰਬਰਿਕ ਸੀਗੇ, ਗੁਰੂ ਜੀ ਸੀਗੇ ਭਗਵਾਨ ਸ਼੍ਰੀ ਕ੍ਰਿਸ਼ਨ, ਉਹਨਾਂ ਦੇ ਪੈਰ ਚਰਨਾਂ 'ਚ ਪੈ ਗਏ। ਕਹਿੰਦਾ ਯਾਰ ਬਰਬਰਿਕ, ਵੀ ਤੂੰ ਇੰਨਾ ਇੱਕ ਸ਼ਕਤੀਸ਼ਾਲੀ ਹੈ, ਇਹ ਪਿੱਛੇ ਕੀ ਚੱਕੀ ਫਿਰਦਾ? ਕਹਿੰਦਾ ਜੀ ਇਹ ਤਿੰਨ ਬਾਣ ਹੈ। ਕਹਿੰਦਾ ਚੱਲ ਫਿਰ ਮੈਂ ਤੇਰੀ ਤਾਕਤ ਦੇਖਣ ਚਾਹੁੰਦਾ ਵੀ ਇਹ ਜਿਹੜੇ ਬਾਣ ਹੈ ਤੂੰ ਚਲਾ ਕੇ ਦਿਖਾ ਇੱਥੇ ਪਿੱਪਲ ਦਾ। ਉਹ ਅੱਜ ਵੀ ਚੁਲਕਾਨਾ ਧਾਮ ਕੁਰਸ਼ੇਤਰ ਔਰ ਸੋਨੀਪਤ ਦੇ ਵਿਚਕਾਰ ਉੱਥੇ ਬਾਬਾ ਦਾ ਧਾਮ ਬਣਿਆ ਹੋਇਆ, ਪਿੱਪਲ ਵੀ ਹੈ। ਵੀ ਤੂੰ ਇਹ ਬਾਣ ਚਲਾ, ਮੈਂ ਦੇਖਦਾ ਵੀ ਇਹ ਪੱਤੇ ਜਿਹੜੇ ਹੈ ਵੀ ਇਹਦੇ ਨਾਲ ਸਾਰੇ ਭੇਦ ਦੇਂਗਾ ਤੂੰ। ਉਹ ਕਹਿੰਦਾ ਮਹਾਰਾਜ ਇਹਦੇ ਕੋਈ ਸ਼ੱਕ ਦੀ ਗੱਲ ਹੈ, ਮੈਂ ਜੋ ਕਹਿ ਰਿਹਾ ਸੱਚ ਕਹਿ ਰਿਹਾ, ਝੂਠ ਤਾਂ ਮੈਂ ਬੋਲ ਨਹੀਂ ਰਿਹਾ। ਕਹਿੰਦਾ ਫਿਰ ਚਲਾ ਤੀਰ। ਬਰਬਰੀ ਨੇ ਤੀਰ ਚਲਾਇਆ ਤੇ ਪਿੱਪਲ ਦੇ ਸਾਰੇ ਪੱਤੇ ਛਿੱਦ ਗਏ ਔਰ ਇੱਕ ਪੱਤਾ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਆਪਣੇ ਪੈਰਾਂ ਦੇ ਥੱਲੇ ਰੱਖਤਾ ਤੇ ਉਹ ਤੀਰ ਜਿਹੜਾ ਸੀਗਾ ਉਹ ਪੈਰਾਂ ਦੇ ਘੁੰਮ ਰਿਹਾ ਸੀਗਾ। ਤੇ ਬਰਬਰੀ ਨੇ ਕਿਹਾ ਮਹਾਰਾਜ ਆਪਣਾ ਪੈਰ ਹਟਾਓ, ਨਹੀਂ ਤਾਂ ਤੁਹਾਡੇ ਪੈਰ ਤੇ ਤੀਰ ਲੱਗ ਜਾਏਗਾ। ਤੁਸੀਂ ਇੱਕ ਪੱਤਾ ਚਲਾਕੀ ਦੇ ਨਾਲ ਪੈਰ ਦੇ ਥੱਲੇ ਛੁਪਾ ਲਿਆ ਤੇ ਉਹ ਵੀ ਭੇਦੇਗਾ ਮੇਰਾ ਤੀਰ। ਭਗਵਾਨ ਸ਼੍ਰੀ ਕ੍ਰਿਸ਼ਨ ਹੈਰਾਨ ਵੀ ਹੋ ਗਏ ਔਰ ਸਹਿਮ ਵੀ ਗਏ ਕਿ ਇਹ ਬਾਲਕ ਚੌਦਾਂ ਸਾਲ ਦਾ ਇੰਨਾ ਸ਼ਕਤੀਸ਼ਾਲੀ। ਉਹਨਾਂ ਨੇ ਫਿਰ ਉਹ ਪੈਰ ਹਟਾਇਆ, ਉਹ ਪਿੱਪਲ ਦਾ ਪੱਤਾ ਉਹਨੂੰ ਵੀ ਭੇਦ ਕਰਕੇ ਤੀਰ ਉਹਨਾਂ ਦੇ ਤਰਕਸ਼ 'ਚ ਵਾਪਸ ਆ ਗਿਆ। ਤੇ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਉਹਨਾਂ ਨੂੰ ਦੰਡਵਤ ਕੀਤਾ ਬਰਬਰਿਕ ਨੂੰ। ਕਹਿੰਦਾ ਤੂੰ ਧੰਨ ਹੈ, ਤੇਰੀ ਮਾਂ ਜਿਹੜਾ ਜਿਸ ਜਿਸ ਕੋਖ 'ਚੋਂ ਤੂੰ ਪੈਦਾ ਹੋਇਆ ਤੇ ਬਈ ਮੈਂ ਤੇਰਾ ਵਾਕਈ ਜਿਹੜਾ ਰੂਪ ਦੇਖਿਆ, ਤੂੰ ਬਹੁਤ ਸ਼ਕਤੀਸ਼ਾਲੀ ਹੈ। ਫਿਰ ਭਗਵਾਨ ਬਰਬਰਿਕ ਨੇ ਕਿਹਾ, ਖਾਟੂ ਸ਼ਾਮ ਜੀ ਨੇ ਕਿਹਾ ਵੀ ਧਰਮ ਦੇ ਵਿੱਚ ਮੇਰੇ ਵੱਡੇ ਵਡੇਰੇ, ਮੇਰੇ ਦਾਦਾ ਦਾਦੀ, ਸਾਰੇ ਪਰਿਵਾਰ ਇਹਦੇ ਸ਼ਾਮਿਲ ਹੈ, ਵੀ ਤੁਸੀਂ ਦੱਸੋ ਵੀ ਮੇਰੇ ਕੋਲ ਤੁਸੀਂ ਕੀ ਚਾਹੁੰਦੇ ਹੋ? ਕਹਿੰਦਾ ਤੂੰ ਆਪਣਾ ਸ਼ੀਸ਼ ਦਾਨ ਦੇ ਦੇ ਤੇ ਜਿਹਦੇ ਨਾਲ ਧਰਮ ਦੀ ਸਥਾਪਨਾ ਹੋਏਗੀ, ਯੁਗਾ ਯੁਗਾਂਤਰ ਤੱਕ ਲੋਕ ਤੈਨੂੰ ਕਲਯੁਗ 'ਚ ਯਾਦ ਰੱਖਣਗੇ। ਭਗਵਾਨ ਸ਼੍ਰੀ ਬਰਬਰਿਕ ਨੇ, ਖਾਟੂ ਸ਼ਾਮ ਜੀ ਨੇ ਤਲਵਾਰ ਕੱਢੀ ਆਪਣੀ, ਤਲਵਾਰ ਕੱਢ ਕੇ ਆਪਣਾ ਸ਼ੀਸ਼ ਉਹਨਾਂ ਦੇ ਅੱਗੇ ਰੱਖਤਾ ਤੇ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਉਸ ਸ਼ੀਸ਼ ਨੂੰ ਅੰਮ੍ਰਿਤ ਪਾਨ ਕਰਾਇਆ। ਅੰਮ੍ਰਿਤ ਪਾਨ ਕਰਾ ਕੇ ਉਹਨਾਂ ਨੂੰ ਸਾਰੀ ਯੁਗਾ ਯੁਗਾਂਤਰ ਤੱਕ, ਜਦ ਤੱਕ ਇਹ ਤ੍ਰਿਕਾਲ ਸਿਸਟਮ ਰਹੇਗਾ, ਉਹ ਬਰਬਰਿਕ ਅਮਰ ਭਗਵਾਨ ਸ਼੍ਰੀ ਖਾਟੂ ਸ਼ਾਮ ਜੀ।
khatu shayam ਜੀ ਨੂੰ ਹਾਰੇ ਕਾ ਸਹਾਰਾ ਵੀ ਕਿਹਾ ਜਾਂਦਾ ਹੈ, ਤਾਂ ਉਹ ਇਸੀ ਯੁੱਧ ਦੇ ਤਹਿਤ ਜੋ ਉਹ ਸੀਗਾ।
ਬਿਲਕੁਲ ਇਹ ਲੱਕੀ ਜੀ ਉਸੀ ਕੜੀ ਦਾ ਪਾਰਟ ਹੈ। ਭਗਵਾਨ ਸ਼੍ਰੀ ਕ੍ਰਿਸ਼ਨ ਨੇ ਫਿਰ ਉਹਨੂੰ ਸੋਲਾਂ ਵਰਦਾਨ ਦਿੱਤੇ। ਭਗਵਾਨ ਸ਼੍ਰੀ ਕ੍ਰਿਸ਼ਨ ਨੇ ਬਰਬਰੀ ਨੂੰ ਸੋਲਾਂ ਵਰਦਾਨ ਦਿੱਤੇ ਵੀ ਤੂੰ ਹਾਰੇ ਦਾ ਸਹਾਰਾ ਬਣੇਗਾ, ਜਿਹੜਾ ਬੰਦਾ ਆਉਣ ਟਾਈਮ ਕਲਯੁੱਗ ਦੇ ਵਿੱਚ ਤੈਨੂੰ ਯਾਦ ਕਰੇਗਾ, ਤੇਰੀ ਚੌਖਟ ਤੇ ਆ ਕੇ ਸਿਰ ਵੀ ਰੱਖ ਦੇਗਾ, ਉਹ ਪਕਸ਼ ਜਿੱਤੇਗਾ, ਕਦੇ ਵੀ ਨਹੀਂ ਹਾਰੇਗਾ, ਜਿਹਨੂੰ ਕੋਈ ਨਹੀਂ ਬਚਾ ਪਾਏਗਾ ਪੂਰੇ ਸੰਸਾਰ ਦੇ ਵਿੱਚ। ਜੋ ਤੇਰੇ ਕੋਲ ਆ ਗਿਆ ਤਾਂ ਤੇਰੀ ਗੋਦ 'ਚ ਆ ਗਿਆ, ਉਹ ਬੰਦਾ ਬਿਲਕੁਲ ਵੀ ਨਿਰਭੀਕ ਹੋ ਜਾਏਗਾ। ਭਗਵਾਨ ਸ਼੍ਰੀ ਕ੍ਰਿਸ਼ਨ ਨੇ ਸੋਲਾਂ ਵਰਦਾਨ ਦਿੱਤੇ। ਉਹ ਸੋਲਾਂ ਵਰਦਾਨ ਦੇ ਵਿੱਚ ਇੱਕ ਵਰਦਾਨ ਸੀਗਾ, ਉਹਨੇ ਕਿਹਾ ਜੀ ਮੇਰਾ ਨਾਮ ਸ਼ਾਮ ਹੈ, ਮੈਂ ਆਪਣਾ ਸ਼ਾਮ ਰੂਪ ਤੈਨੂੰ ਦੇ ਰਿਹਾ, ਆਉਣ ਵਾਲੇ ਟਾਈਮ ਲੋਕ ਤੈਨੂੰ ਮੇਰੇ ਨਾਮ ਤੋਂ ਜਾਣਨਗੇ।
ਖਾਟੂ ਸ਼ਾਮ ਜੀ ਤਾਂ ਨਾਮ ਪਿਆ, ਨਹੀਂ ਤਾਂ ਨਾਮ ਤਾਂ ਉਹਨਾਂ ਦਾ ਬਰਬਰਿਕ ਸੀਗਾ।
ਖਾਟੂ ਸ਼ਾਮ ਬਰਬਰਿਕ ਸੀਗਾ। ਖਾਟੂ ਸ਼ਾਮ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਦਿੱਤਾ ਸੀ। ਮੈਂ ਸਾਰੀ ਜਨਤਾ ਨੂੰ ਵੀ ਦੱਸਣਾ ਚਾਹੁੰਦਾ ਵੀ ਜਿਸ ਨੂੰ ਤ੍ਰਿਲੋਕੀ ਨਾਥ ਦਰਸ਼ਨ ਦੇ ਦੇਣ, ਆਪਾਂ ਸਾਰੇ ਇੱਥੇ ਆਏ ਹਾਂ, ਦਰਸ਼ਨਾਂ ਦੇ ਪਿਆਸੇ ਹੁੰਦੇ ਆ, ਜਦ ਭਗਵਾਨ ਹੀ ਸਾਕਸ਼ਾਤ ਆ ਜਾਣ ਔਰ ਵਰਦਾਨ ਦੇ ਦੇਣ, ਤੁਸੀਂ ਦੇਖੋ ਵੀ ਬਾਬੂ ਬਾਬਾ ਖਾਟੂ ਸ਼ਾਮ ਦੀ ਕਿਤਨੀ ਜ਼ਬਰਦਸਤ ਮਹਿਮਾ ਹੈ। ਇੱਕ ਤ੍ਰਿਲੋਕੀ ਨਾਥ ਆਏ ਔਰ ਬਾਬਾ ਖਾਟੂ ਸ਼ਾਮ ਨੇ ਆਪਣਾ ਸੀਸ ਦਾ ਦਾਨ ਦੇ ਕੇ ਸਾਰੀ ਦੁਨੀਆ ਨੂੰ ਇਸ ਗੱਲ ਦਾ ਅਹਿਸਾਸ ਕਰਾਇਆ ਬਈ ਜੇ ਤੁਹਾਡੇ ਕੋਲ ਕੋਈ ਨਿਸਵਾਰਥ ਬੰਦਾ ਚੱਲ ਕੇ ਆ ਗਿਆ, ਚਾਹੇ ਉਹ ਕਿਸੇ ਵੀ ਰੂਪ ਦੇ ਵਿੱਚ ਹੈ, ਤਾਂ ਉਹਦੀ ਤੁਸੀਂ ਮਦਦ ਕਰੋ, ਮਦਦ ਕਰੋ, ਮਦਦ ਕਰੋ। ਇਹੀ ਬਾਬਾ ਸ਼ਾਮ ਅੱਜ ਹਾਰੇ ਕਾ ਸਹਾਰਾ ਹੈ। ਔਰ ਤੇਤੀ ਕਰੋੜ ਦੇਵੀ ਦੇਵਤਾ ਦੇ ਵਿੱਚ ਜੋ ਅੱਜ ਕਲਯੁਗ ਦੇ ਵਿੱਚ ਬਾਬਾ ਖਾਟੂ ਸ਼ਾਮ ਜਿਹੜੇ ਹੈ ਬਰਬਰਿਕ, ਇਹਨਾਂ ਦਾ ਨਾਂ ਹੈਗਾ। ਤੁਸੀਂ ਦੇਖ ਰਹੇ ਹੋ ਕਿ ਮੈਂ ਪਿਛਲੇ ਡੇਢ ਸਾਲ ਤੋਂ ਇੱਥੇ ਖਾਟੂ ਸ਼ਾਮ ਤੋਂ ਆ ਰਿਹਾ। ਆਬਾਦੀ ਜਨਤਾ ਦਿਨ ਪਰ ਦਿਨ ਵੱਧਦੀ ਜਾ ਰਹੀ ਹੈ, ਵੱਧਦੀ ਜਾ ਰਹੀ ਹੈ, ਵੱਧਦੀ ਜਾ ਰਹੀ ਹੈ। ਅਗਲੇ ਮਹੀਨੇ ਬਾਬਾ ਖਾਟੂ ਸ਼ਾਮ ਦਾ ਇੱਥੇ ਜਨਮ ਦਿਨ ਹੈ, ਨਵੰਬਰ ਦੇ ਵਿੱਚ ਹਰ ਸਾਲ ਹੁੰਦਾ। ਇੱਕ ਕਰੋੜ ਜਨਤਾ ਇੱਥੇ ਆਏਗੀ ਔਰ ਬਾਬਾ ਦੇ ਦਰਸ਼ਨ ਕਰੇਗੀ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਆਏ ਹੋਏ ਤੁਹਾਡੇ ਨਾਲ ਹੈ, ਇੱਥੇ ਰਹਿਣ ਵਿਵਸ ਰਹਿਣ ਦੀ, ਖਾਣ ਪੀਣ ਦੀ ਵਿਵਸਥਾ ਕਿੱਥੇ ਕੀਤੀ ਗਈ ਹੈ ਤੇ ਕਿੱਦਾਂ ਦਾ ਹੈ?
ਇਹ ਤੁਸੀਂ ਇਹਨਾਂ ਕੋਲ ਹੀ ਪੁੱਛੋ ਵੀ ਇਹਨਾਂ ਦੀ ਖਾਣ ਪੀਣ ਦੇ ਰਹਿਣ ਦੀ ਵਿਵਸਥਾ ਕਿਸ ਤਰ੍ਹਾਂ ਸੀਗੀ। ਮੈਂ ਆਪਣੇ ਮੂੰਹੋਂ ਕੀ ਦੱਸਾਂ। ਇਹ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਅੱਜ ਅਸੀਂ ਇੱਥੇ, ਮੇਰਾ ਡੇਢ ਸਾਲ ਪਹਿਲੇ ਰਾਧਾ ਰਮਨ ਗੈਸਟ ਹਾਊਸ ਹੈ, ਇਹ ਰਾਧਾ ਰਮਨ ਗੈਸਟ ਹਾਊਸ ਉਸ ਵਕਤ ਬਣ ਰਿਹਾ ਸੀਗਾ। ਸਾਰੇ ਏਸੀ ਕਮਰੇ ਹੈ, ਏਸੀ ਨਾਲ ਫੁੱਲ ਲੈਸ ਹੈ। ਔਰ ਇਹ ਸਾਰੀ ਮੇਰੀ ਮਾਤਾ, ਮੇਰੀਆਂ ਭੈਣਾਂ, ਮੇਰੀਆਂ ਮੇਰੇ ਬੱਚੇ ਇੱਥੇ ਰਾਧਾ ਰਮਨ ਗੈਸਟ ਹਾਊਸ ਦੇ ਰਹੇ ਹੈ ਔਰ ਬੜਾ ਵਧੀਆ ਇਹਨਾਂ ਨੇ ਇੱਥੇ ਰਹਿਣ ਦਾ ਆਨੰਦ ਲਿੱਤਾ ਤੇ ਲੰਗਰ ਦਾ ਵੀ ਆਨੰਦ ਲਿੱਤਾ। ਤੇ ਬਾਕੀ ਤੁਸੀਂ ਇਹਨਾਂ ਕੋਲ ਵੀ ਪੁੱਛ ਸਕਦੇ ਹੋ ਕਿ ਇਹਨਾਂ ਦਾ ਰਹਿਣ ਦੀ ਸੁਵਿਧਾ ਕਿੱਦਾਂ ਸੀਗੀ।
ਮਾਤਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵੀਰਾ ਵਾਲੀ ਹੈ ਜੀ। ਬਹੁਤ ਆਨੰਦ ਆਇਆ ਜੀ। ਖਾਟੂ ਸ਼ਾਮ ਦੀ ਬਹੁਤ ਇੱਛਾ ਸੀ, ਲੇਕਿਨ ਭਗਵਾਨ ਨੇ ਇੱਛਾ ਪੂਰੀ ਕਰਤੀ, ਅੱਗੋਂ ਵੀ ਕਰੇਗਾ, ਸਾਰੀ ਸੰਗਤ ਸਾਥ ਸਾਥ ਦੇਗਾ।
ਹਾਂ, ਰਹਿਣ ਖਾਣ ਪੀਣ ਦੀ ਕੋਈ ਵਿਵਸਥਾ?
ਰਾਮ ਖਾਨ ਦਾ ਬਹੁਤ ਇੰਤਜ਼ਾਮ ਸੀ, ਬਹੁਤ ਅੱਛਾ ਇੰਤਜ਼ਾਮ ਸੀ ਜੀ। ਹਾਂ, ਬਿਹਾਰੀ ਜੀ ਦੇ ਦਰਸ਼ਨ ਹੋ ਗਏ, ਖਾਟੂ ਸ਼ਾਮ ਦੇ ਦਰਸ਼ਨ ਹੋ ਗਏ, ਹੋਰ ਕੀ ਲੈਣਾ?
ਹੂੰ
ਭਗਵਾਨ ਸਾਡੇ ਨਾਲ ਹੈ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਲੈ ਕੇ ਆਏ ਨੇ ਬੱਸ?
ਕੁਕਰੇਜਾ ਦੇ ਧੰਨਵਾਦ ਕਰਨਾ ਚਾਹੁੰਦੇ ਆ। ਉਹਨਾਂ ਨੇ ਅਨਾਉਂਸ ਕੀਤਾ ਸੀ ਕੀਰਤਨ ਵਿੱਚ, ਜਿਹੜਾ ਤੁਹਾਨੂੰ ਪਹਿਲੀ ਵਾਰੀ ਅਸੀਂ ਧਰ- ਲੈ ਕੇ ਆਇਆ ਦਰਸ਼ਨ ਕਰਾਉਣ ਲਈ, ਉਹਦਾ ਤੁਸੀਂ ਕੋਲ ਧੰਨਵਾਦ ਕਰਨਾ। ਅਸੀਂ ਕੁਕਰੇਜਾ ਜੀ ਦਾ ਧੰਨਵਾਦ ਕਰਦੇ ਹਾਂ ਕਿ ਸਾਨੂੰ ਦਰਸ਼ਨ ਕਰਾਏ ਆ ਬਿਹਾਰੀ ਜੀ।
ਸਾਡੇ ਨਾਲ ਹੋਰ ਵੀ ਮੌਜੂਦ ਹੈ ਬਾਈ ਜੀ। ਮਾਤਾ ਜੀ, ਕੀ ਨਾਮ ਹੈ ਤੁਹਾਡਾ ਤੇ ਅੱਜ ਤੁਸੀਂ ਪਹਿਲੀ ਵਾਰੀ ਆਏ ਹੋ ਦਰਸ਼ਨ ਕਰਨ?
ਮੇਰਾ ਨਾਂ ਕਲਾਵੰਤੀ ਹੈ। ਹਾਂ, ਪਹਿਲੀ ਵਾਰੀ ਆਈ ਹਾਂ ਮੈਂ, ਪਚੱਤਰ ਸਾਲ ਦੀ ਆ।
ਹੂੰ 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 ਹੂੰ
ਇਹ ਲੈ ਕੇ ਆਏ ਨੇ ਸਾਨੂੰ ਪਹਿਲੀ ਵਾਰੀ। ਆ ਮੇਰਾ ਪੋਤਾ ਹੈ। ਮੈਂ ਬਹੁਤ ਆਨੰਦ ਆਇਆ ਇਸ ਧਰਤੀ ਤੇ ਆ ਕੇ, ਇੱਥੇ ਆ ਕੇ ਆਨੰਦ ਆਇਆ ਬਹੁਤ।
ਤੇ ਖਾਣ ਪੀਣ ਰਹਿਣ ਦੀ ਕੋਈ ਸਮੱਸਿਆ?
ਸਹੂਲਤ ਸਾਰਾ ਕੁਛ, ਰਹਿਣ ਦਾ, ਖਾਣ ਦੀ, ਪੀਣ ਦੀ, ਏਸੀ ਲੱਗੇ ਹੋਏ ਨੇ, ਗੀਜ਼ਰ ਲੱਗੇ ਹੋਏ ਨੇ, ਕੋਈ ਸਾਨੂੰ ਉਹ ਨਹੀਂ ਆਈ ਚਾਹ ਦੀ।
ਹੂੰ ਹੂੰ ਕਿਸ ਤਰ੍ਹਾਂ ਕਿਸ ਤਰ੍ਹਾਂ ਧੰਨਵਾਦ ਕਰਦੇ ਹੋ ਜਿਹੜੇ ਲੈ ਕੇ ਆਏ ਆ ਤੁਹਾਨੂੰ?
ਬਹੁਤ ਬਹੁਤ ਧੰਨਵਾਦ ਆ। ਜਿਉਂਦੇ ਰਹਿਣ, ਵਸਦੇ ਰਹਿਣ, ਐਵੇਂ ਲਿਆਉਂਦੇ ਰਹਿਣ ਸੰਗਤਾਂ।
ਹੂੰ
ਇਹਨਾਂ ਦੇ ਲੱਖ ਦਿਨ ਦੁੱਗਣੀ ਰਾਤ ਚੁਗਣੀ ਹੋਵੇ।
ਜੀ। ਇਹ ਸੀਗੇ। ਅੱਛਾ, ਤਾਂ ਸਾਡੇ ਨਾਲ ਹੋਰ ਵੀ ਬਾਈ ਜੀ ਮੌਜੂਦ ਹੈ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਦੇਵਰਾਜ ਆ ਜੀ, ਰਾਜਪੁਰੇ ਤੋਂ।
ਹੂੰ ਤੇ ਤੁਸੀਂ ਪਹਿਲੀ ਵਾਰੀ ਆਏ ਹੋ?
ਮੈਂ ਪਹਿਲੀ ਵਾਰੀ ਆਇਆ ਜੀ। ਮੈਨੂੰ ਤਿੰਨ ਚਾਰ ਦਿਨ ਇਹ ਕਹਿੰਦੇ ਰਹੇ ਐ, ਮੈਂ ਨਹੀਂ ਮੰਨਿਆ, ਨਹੀਂ ਮੰਨਿਆ।
ਹੂੰ ਹੂੰ
ਜਦੋਂ ਮੈਨੂੰ ਬਾਬਾ ਜੀ ਨੇ ਬੁਲਾਇਆ ਤੇ ਮੈਂ ਚੁੱਪ ਕਰਕੇ ਆ ਕੇ ਬੱਸ ਦੇ
ਹੂੰ ਨਹੀਂ ਮੰਨਿਆ, ਨਹੀਂ ਮੰਨਿਆ, ਹਾਰ ਕੇ ਬੈਠ ਗਏ।
ਹਾਰ ਕੇ ਬਾਬਾ ਬਾ- ਹਾਰੇ ਕੇ ਸਹਾਰਾ ਬਾਬਾ ਜੀ ਨੇ ਮੈਨੂੰ ਬੱਸ ਦੇ ਵਿੱਚ ਬਿਠਾ ਲਿਆ।
ਲੇਕਿਨ ਹਾਰੇ ਕਾ ਸਹਾਰਾ ਜਦ ਬਾਬਾ ਨੇ ਬੁਲਾਇਆ ਫਿਰ ਅੱਲਾ। ਹਾਂ
ਸਾਢੇ ਦਸ ਵਜੇ ਬੱਸ ਚੱਲਣੀ ਸੀ, ਲੜਕਾ ਮੇਰਾ ਮੈਨੂੰ ਛੱਡ ਕੇ ਗਿਆ।
ਹੂੰ ਹੂੰ ਹੂੰ
ਆਪਾਂ ਬੱਸ ਦੇ ਵਿੱਚ ਬੈਠ ਕੇ ਬਹੁਤ ਆਨੰਦ ਲਿਆ ਜੀ। ਠੰਡੀ ਮੌਸਮ ਦੇ ਵਿੱਚ ਅਸੀਂ ਆਏ ਹਾਂ ਔਰ ਠੰਡੀ ਮੌਸਮ ਦੇ ਵਿੱਚ ਬਾਬਾ ਜੀ ਦੇ ਦਰਸ਼ਨ ਕਰਕੇ ਬਹੁਤ ਆਨੰਦ ਆਇਆ ਜੀ।
ਇਹ ਸੀਗੇ ਸਾਡੇ ਨਾਲ ਰਾਸ਼ਟਰੀ ਬਹਾਵਲਪੁਰ ਵੈਲਫੇਅਰ ਮਹਾਸੰਘ ਦੇ ਪ੍ਰਧਾਨ ਕਿਸ਼ਨ ਕੁਕਰੇਜਾ। ਉਹਨਾਂ ਨੇ ਦੱਸਿਆ ਕਿ ਅ, ਜੋ ਇਸ ਟਾਈਮ ਸੰਗਤ ਆਈ ਹੋਈ ਹੈ ਸਾਡੇ ਨਾਲ, ਤੇ ਉਹਨਾਂ ਨੇ ਵੀ ਦੱਸਿਆ ਕਿ ਸਾਨੂੰ ਕੋਈ ਰਹਿਣ ਪ- ਰਹਿਣ ਦੀ, ਖਾਣ ਪੀਣ ਦੀ ਵਿਵਸਥਾ ਪੂਰੀ ਦਰੁਸਤ ਸੀਗੀ, ਤੇ ਨਾਲ ਨਾਲ ਜੋ ਪਹਿਲੀ ਵਾਰੀ ਵੀ ਆਏ ਹੈ ਉਹਨਾਂ ਨੇ ਖਾਸ ਕਰਕੇ ਬਾਬਾ ਜੀ ਦਾ ਆਸ਼ੀਰਵਾਦ, ਬਾਬਾ ਜੀ ਦਾ ਧੰਨਵਾਦ ਤਾਂ ਕੀਤਾ ਹੀ ਕੀਤਾ, ਤੇ ਨਾਲ ਨਾਲ ਖਾਸ thank you ਵੀ ਕੀਤਾ ਕ੍ਰਿਸ਼ਨ ਕੁਕਰੇਜਾ ਦਾ, ਜਿਨ੍ਹਾਂ ਦੀ ਬਦੌਲਤ ਜੋ ਹੈ ਉਹ ਪਹਿਲੀ ਵਾਰ ਇਸ ਖਾਟੂ ਸ਼ਾਮ ਦੀ ਧਰਤੀ ਤੇ ਅ, ਦਰਸ਼ਨ ਕਰਨ ਇੱਥੇ ਪਹੁੰਚੇ।